ਹਾਂਜੀ, ਕੀ ਹਾਲ ਆ ਮਿੱਤਰੋ? ਆਹ ਵੀਡੀਓ ਉਹਨਾਂ ਲਈ ਆ ਜਿਹੜੇ ਕੁੱਤੇ ਰੱਖਣ ਦੇ ਸ਼ੌਂਕੀ ਨੇ। ਅੱਜ ਮੈਂ ਆਪਣੇ ਪਿੰਡ ਰਾਜੇਵਾਲ ਦੇ ਵਿੱਚ ਆ ਤੇ ਆਜੋ ਤੁਹਾਨੂੰ ਇਹਨਾਂ ਕੁੱਤਿਆਂ ਦੀ ਲਾਈਫ ਸਟਾਈਲ, ਉਹਨਾਂ ਦੀ diet ਪਲਾਨ, ਜੋ ਉਹ ਖਾਂਦੇ ਨੇ, ਕਿਵੇਂ ਉਹਨਾਂ ਦਾ ਰਹਿਣ ਸਹਿਣ, ਉਹਦੇ ਬਾਰੇ ਜਾਣਕਾਰੀ ਦਈਏ। ਆਜੋ ਹੁਣ ਆਪਾਂ ਜਾਣਕਾਰੀ ਲੈਂਦੇ ਆ ਵੀਰੇ ਤੋਂ ਵੀ ਕਿਵੇਂ ਇਹਨਾਂ ਨੂੰ ਦੇਖਭਾਲ ਕਰਦੇ ਆ। ਹਾਂਜੀ, ਕੀ ਹਾਲ ਆ ਵੀਰੇ?
ਹੋਰ ਜੀ, ਵਧੀਆ ਜੀ, ਵਧੀਆ।
ਇਹ ਮੰਨ ਲਓ ਵੀ ਜਿਹੜੇ ਕੁੱਤੇ ਤੁਸੀਂ ਰੱਖੇ ਹੋਏ ਨੇ, ਕਿਹੜੀ ਕਿਹੜੀ ਨਸਲ ਤੁਹਾਡੇ ਕੋਲ ਹੈਗੀ ਆ ਇਸ ਟਾਈਮ?
ਆ ਵੀਰੇ ਨੋਟ ਕਰ ਲਓ, ਆ ਸਾਰੇ ਜਿਹੜੇ ਕੁੱਤੇ ਨੇ, ਇਹ ਸਾਰੇ ਸਾਈਬੇਰੀਅਨ ਹਸਕੀ।
ਇਹ ਟੋਟਲੀ ਹਸਕੀ ਬਰੀਡ ਆ।
ਇਹਨਾਂ ਦੇ ਵਿੱਚ ਕੋਟਾਂ ਦਾ ਫਰਕ ਹੁੰਦਾ ਆ।
ਨੇੜੇ ਤੋਂ ਦਿਖਾ ਦੇ ਜ਼ੂਮ ਕਰਕੇ। ਇਹ ਅੱਖਾਂ ਦੇ ਹਿਸਾਬ ਨਾਲ ਸੇਲ ਹੁੰਦੇ ਨੇ ਵੀਰੇ, ਹੈਂ?
ਅੱਖਾਂ ਦੇ ਹਿਸਾਬ ਨਾਲ ਵੀ ਸੇਲ ਹੁੰਦੇ ਨੇ, ਕੋਟ ਦੇ ਹਿਸਾਬ ਨਾਲ ਵੀ ਸੇਲ ਹੁੰਦੇ ਨੇ, ਵੀ ਇਹਨਾਂ ਦੇ ਵਾਲ, ਇਹਨਾਂ ਦੀ ਜੱਤ ਕਿਹੋ ਜਿਹੀ ਆ, ਉਹ ਵੀ ਸਾਰਾ ਕੁਝ ਵਿੱਚ ਹੀ ਆਉਂਦਾ ਆ।
ਅੱਛਾ, ਠੀਕ ਆ। ਤੇ ਇਹਨਾਂ ਦਾ ਖਾਣ ਪੀਣ ਕੀ ਆ? ਮੰਨ ਲਓ ਵੀ ਕੀ ਖਾਂਦੇ ਨੇ, ਕਿਵੇਂ ਇਹਨਾਂ ਦੇ ਗਰਮੀ ਵਾਲੇ, ਗਰਮੀ ਬਹੁਤ ਮੰਨਦੇ ਹੋਣੇ ਨੇ ਇੱਕ ਤਾਂ।
ਗਰਮੀ ਬਹੁਤ ਮੰਨਦੇ ਨੇ ਜੀ, ਇਹਨਾਂ ਨੂੰ ਏਸੀ ਕੂਲਰਾਂ ਲਾ ਕੇ ਰੱਖਣਾ ਪੈਂਦਾ ਆ। ਹੁਣ ਬਾਹਰ ਕੱਢੇ ਨੇ, ਸਵੇਰ ਦਾ ਟਾਈਮ ਆ, ਇਹਨਾਂ ਨੂੰ ਖਾਣਾ ਪਾ ਕੇ ਹਟੇ ਆ, ਉਸ ਤੋਂ ਬਾਅਦ ਇਹਨਾਂ ਨੂੰ ਅੰਦਰ ਕਮਰੇ ਦੇ ਵਿੱਚ ਕਰ ਦੇਣਾ, ਕੂਲਰ ਏਸੀ ਲਾ ਕੇ ਪੱਖੇ ਥੱਲੇ ਛੱਡਣਾ, ਸਾਰੀ ਦਿਹਾੜੀ ਇਹਨਾਂ ਨੂੰ ਉੱਥੇ ਰਹਿਣਾ ਠੰਡੇ ਕਮਰੇ ਦੇ ਵਿੱਚ।
ਅੱਛਾ। ਇਹਨਾਂ ਦੀ ਵੀਰੇ ਡਾਈਟ ਬਾਰੇ ਸਾਨੂੰ ਦੱਸੋ ਵੀ ਕਿ ਖਾਂਦੇ ਕੀ ਕੀ ਨੇ, ਵੀ ਸਵੇਰ ਤੋਂ ਸ਼ਾਮ ਤੱਕ ਕਿੰਨਾ ਕੁ ਇਹਦੇ ਖਰਚਾ ਆ ਜਾਂਦਾ ਵੀ ਇੱਕ ਦਿਨ ਦਾ ਇਹਨਾਂ ਦੇ ਪਾਉਂਦੇ ਹੋ ਇਹਨਾਂ ਨੂੰ?
ਹਾਂ, ਆਪਣੀ ਡਾਈਟ ਮੈਂ ਦੱਸ ਦਿੰਦਾ ਪਹਿਲਾਂ। ਆਪਾਂ ਸਵੇਰ ਦੇ ਟਾਈਮ ਇਹਨਾਂ ਨੂੰ ਚਿਕਨ ਚੌਲ ਪਾਈਦਾ ਆ।
ਅੱਛਾ।
ਦੁਪਹਿਰ ਤੇ ਸ਼ਾਮ ਨੂੰ ਦਹੀਂ, ਲੱਸੀ, ਰੋਟੀ ਪਾਈਦੀ ਆ। ਗਰਮੀ ਕਰਕੇ।
ਗਰਮੀ ਕਰਕੇ।
ਸਰਦੀਆਂ ਦੇ ਵਿੱਚ ਜ਼ਿਆਦਾਤਰ ਚਿਕਨ ਹੀ ਪਾਈਦਾ, ਦੋਏ ਟਾਈਮ ਤਿੰਨੇ ਟਾਈਮ ਚਿਕਨ ਹੀ ਪਾਈਦਾ ਆ।
ਠੀਕ ਆ।
ਜ਼ਿਆਦਾ ਨਹੀਂ ਪਾਈਦਾ ਹੈਗਾ, ਕਹਿ ਲਾ ਕੁਆਂਟੀਟੀ ਘਟਾਈ ਦੀ ਆ, ਜਾਂ ਤਾਂ ਸਵੇਰੇ ਦੇ ਟਾਈਮ ਜ਼ਿਆਦਾ ਪਾਈਦਾ, ਸ਼ਾਮ ਨੂੰ ਥੋੜਾ ਪਾਈਦਾ ਆ।
ਕਿੰਨਾ ਚਿਕਨ ਮੰਨ ਲਓ ਵੀ ਲੱਗ ਜਾਂਦਾ ਆ, ਕਿੰਨੀ ਖੁਰਾਕ, ਰੁਪਈਏ ਲੱਗ ਜਾਂਦੇ ਨੇ?
ਰੁਪਈਆਂ ਦੀ ਜੇ ਗੱਲ ਕਰੀਏ ਤਾਂ ਜਿੰਨੇ ਵੀ ਹੁਣ ਆਪਣੇ ਕੋਲ ਇਸ ਟਾਈਮ ਕੁੱਤੇ ਰੱਖੇ ਹੋਏ ਨੇ, ਇਹਨਾਂ ਦਾ ਖਰਚਾ ਲਗਭਗ 10,000 ਦੇ ਕਰੀਬ ਇੱਕ ਮਹੀਨੇ ਦਾ ਆ ਜਾਂਦਾ ਆ।
ਇਹ ਕੁੱਤਿਆਂ ਕੁੱਤਿਆਂ ਦੇ ਖਰਚਾ ਕੱਲਾ?
ਖਰਚਾ ਜੀ, ਕੱਲਾ ਖਰਚਾ ਇਹਦੇ ਚ।
ਫਿਰ ਇਹਨਾਂ ਦੇ ਵਿੱਚ ਬੱਚਤ ਤੁਹਾਨੂੰ ਕਿਹੜੇ ਹਿਸਾਬ ਨਾਲ ਹੁੰਦੀ ਆ?
ਬੱਚੇ ਤੇ ਇਹਨਾਂ ਦੇ ਕਤੂਰੇ ਆਪਾਂ ਆਹ ਦੇਖੋ, ਆਪਣੇ ਕੋਲ ਸਟੱਡ ਨੇ, ਉਹ ਵੀ ਆਪਣੇ ਨੇ, ਕੁੱਤੀਆਂ ਆਪਣੀਆਂ ਨੇ।
ਹਾਂਜੀ।
ਆਜੋ ਤੁਹਾਨੂੰ ਲੈ ਜਾਂਦਾ ਆ।
ਜੇ ਮੰਨ ਲਓ ਵੀ ਕੁੱਤੀ ਨਹੀਂ ਵੀ ਰਹਿੰਦੀ, ਕਤੂਰਾ ਕਿ ਇੱਕ ਸਾਲ ਮੰਨ ਲਓ ਵੀ ਤੁਹਾਡੇ ਕੋਲ ਨਹੀਂ ਆਇਆ, ਫੇਰ ਤੁਸੀਂ ਖਰਚਾ ਪੱਲਿਓਂ ਕਰਦੇ ਹੋ ਇੰਨਾ?
ਆਪਣੇ ਕੋਲ ਰੱਖੇ ਹੋਏ ਇੰਨੇ ਜਾਨਵਰ ਨੇ ਵੀ ਇੱਕ ਜਾਂ ਦੋ ਨਹੀਂ ਵੀ ਕੁੱਤੀ ਰਹਿੰਦੀ ਹੈਗੀ, ਸੂੰਦੀ ਹੈਗੀ, ਤਾਂ ਆਪਣੇ ਬਾਕੀ ਜਿਹੜੇ ਕੁੱਤੇ ਨੇ ਉਹ ਆ ਮੈਨੇਜ ਕਰ ਲੈਂਦੇ ਨੇ।
ਹਾਂਜੀ।
ਬਾਕੀ ਸਟੱਡ ਰੱਖੇ ਹੋਏ ਨੇ, ਇਹਨਾਂ ਦੀ ਆਪਾਂ ਨੂੰ ਬਾਹਰੋਂ ਵੀ ਮੀਟਿੰਗ ਆ ਜਾਂਦੀਆਂ ਨੇ, ਉਹਨਾਂ ਚੋਂ ਵੀ ਆਪਣੇ ਕਤੂਰੇ ਚੱਕ ਲਈਦੇ ਨੇ ਆਪਾਂ, ਉਹ ਵੀ ਮਿਲ ਜਾਂਦੇ ਨੇ।
ਅੱਛਾ।
ਕਤੂਰੇ ਚੱਕ ਲਈਦੇ ਨੇ।
ਇਹ ਤੁਹਾਡੇ ਕੋਲ ਮੰਨ ਲਓ ਵੀ ਇਹੀ ਹਸਕੀ ਦੀ ਬਰੀਡ ਆ ਕਿ ਹੋਰ ਵੀ ਨਸਲ ਦੇ ਕੁੱਤੇ ਮਿਲ ਜਾਂਦੇ ਨੇ?
ਆਪਣੇ ਕੋਲ ਸ਼ਿਟਜ਼ੂ, ਰਿਟਰੀਵਰ, ਪਮੇਰੀਅਨ ਤੇ ਅਮਰੀਕਨ ਬੁਲੀ, ਇਹ ਵੀ ਨਸਲਾਂ ਨੇ
ਅੱਛਾ। ਹੁਣ ਜਿਵੇਂ ਆਹ ਸਾਰੇ ਆਹ ਵੀਡੀਓ ਦੇਖਣਗੇ, ਜੇ ਅਗਲੇ ਨੇ ਕਿਹਾ ਵੀ ਸਾਨੂੰ ਹਸਕੀ ਦੀ ਜਗ੍ਹਾ ਛੋਟਾ ਕੁੱਤਾ ਚਾਹੀਦਾ, ਜਿਵੇਂ ਮੰਨ ਲਓ ਵੀ ਜਵਾਕ ਹੁੰਦੇ ਨੇ ਘਰੇ, ਉਹਦੇ ਲਈ ਚਾਹੀਦਾ ਆ ਖੇਡਣ ਖਿਡਾਉਣ ਵਾਸਤੇ, ਜਿਵੇਂ ਹੁੰਦੇ ਨੇ ਛੋਟੇ ਨਸਲ ਦੇ ਕੁੱਤੇ ਜ਼ਿਆਦਾ ਰੱਖਦੇ ਨੇ, ਕਿਉਂਕਿ ਇੱਕ ਤਾਂ ਉਹਨਾਂ ਦੀ ਖੁਰਾਕ ਘੱਟ ਹੁੰਦੀ ਆ ਤੇ ਸਾਂਭ ਸੰਭਾਲ ਥੋੜੀ ਘੱਟ ਹੁੰਦੀ ਆ ਉਹਨਾਂ ਦੀ, ਤੇ ਉਹ ਵੀ ਮਿਲ ਜਾਣਗੇ ਤੁਹਾਡੇ ਕੋਲ?
ਸਾਰੇ। ਨਹੀਂ ਆਪਾਂ ਜੀ, ਹਾਂਜੀ ਹਾਂਜੀ, ਸਮਝ ਗਿਆ, ਸਮਝ ਗਿਆ ਮੈਂ ਤੁਹਾਡੀ ਗੱਲ। ਹਾਂਜੀ, ਘੱਟ ਹੁੰਦੀ ਆ। ਹਾਂਜੀ, ਦੇਖੋ ਆਪਾਂ ਨੂੰ ਜਿਵੇਂ ਅੱਜ ਤੁਸੀਂ ਕੋਈ ਵੀ ਕਤੂਰਾ ਲੈਣਾ ਆ, ਦੁਨੀਆ ਦੇ ਵਿੱਚ ਕੋਈ ਵੀ ਕਤੂਰਾ ਤੁਹਾਨੂੰ ਚਾਹੀਦਾ ਹੈ, ਤੁਸੀਂ ਅੱਜ ਸਾਨੂੰ ਦੱਸੋ, ਹਫ਼ਤੇ ਦੇ ਅੰਦਰ ਅੰਦਰ ਤੁਹਾਡੇ ਕੋਲ ਉੱਪਰ ਦਾ ਕਰ ਦਾਂਗੇ ਉਹ।
ਹਾਂਜੀ। ਅੱਛਾ, ਸਾਰੇ ਹੀ ਕੁੱਤੇ।
ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ, ਕੋਈ ਵੀ ਕੁੱਤਾ ਹੋਵੇ।
ਅੱਛਾ ਜੀ।
ਹਾਂਜੀ, ਉਹਦਾ ਬੱਚਾ ਲੈਣਾ ਬੱਚਾ ਲੈ ਲਓ, ਵੱਡਾ ਲੈਣਾ ਵੱਡਾ ਲੈ ਲਓ, ਥਾਈਲੈਂਡ, ਸਿੰਗਾਪੁਰ, ਜਿੱਥੋਂ ਵੀ ਇੰਪੋਰਟ ਕਰਾਉਣਾ ਉਹ ਵੀ ਹੋ ਜਾਂਦੇ ਨੇ, ਉਹ ਪੇਪਰ ਚਾਹੀਦੇ ਨੇ।
ਇਹ ਜਿਵੇਂ ਹੁਣ ਬੜੇ ਨਸਲ ਦੇ ਕੁੱਤੇ ਨੇ, ਜਿਵੇਂ ਹੁਣ ਤੁਹਾਡੇ ਮੈਂ ਦੇਖਿਆ ਜਵਾਕ ਆਵੇਂ ਫਿਰੀ ਜਾਂਦੇ ਨੇ, ਤੁਹਾਨੂੰ ਖਤਰਾ ਨਹੀਂ ਹੈਗਾ ਵੀ ਇਹ ਵੱਢਣਗੇ?
ਹਾਂਜੀ, ਇਹ ਪਾਲੇ ਹੋਏ ਨੇ ਜੀ ਆਪਣੇ ਘਰ ਦੇ, ਛੋਟੇ ਹੁੰਦੇ ਸੀ ਜਦੋਂ ਕੱਲ ਕਤੂਰੇ ਲਏ ਸੀ ਆਪਾਂ ਨੇ, ਕਤੂਰੇ ਲੈ ਕੇ ਹੀ ਪਾਲੇ ਹੋਏ ਨੇ ਸਾਰੇ।
ਇਹ ਛੋਟੇ ਹੁੰਦੇ ਹੀ ਪਾਲੇ ਹੋਏ ਨੇ ਤੁਸੀਂ? ਅੱਛਾ,
ਹੁਣ ਆਪ ਉਹੀ ਪਰਵਰਿਸ਼ ਯਾਰ, ਪਰਵਰਿਸ਼ ਤੇ ਡਿਪੈਂਡ ਕਰਦਾ ਹੈ ਆਪਾਂ ਪਰਵਰਿਸ਼ ਕੁੱਤੇ ਦੀ ਕਿਵੇਂ ਕਰਦੇ ਆ ਕਿਵੇਂ ਨਹੀਂ।
ਠੀਕ ਆ।
ਉਸ ਸਾਰੇ ਫਰੈਂਡਲੀ ਨਹੀਂ, ਤੁਸੀਂ ਸਾਰੇ ਕੁੱਤਿਆਂ ਨੂੰ ਹੱਥ ਲਾਓ, ਦੇਖੋ ਕੋਈ ਵੀ ਕੁਝ ਕਹਿ ਜਵੇ।
ਇਹ ਜਾਣੀ ਫਰੈਂਡਲੀ ਨੇ, ਇਹ ਕੋਈ ਵੱਢਦਾ ਨਹੀਂ ਹੈਗਾ ਕੁੱਤਾ ਹੈ, ਖਤਰੇ ਵਾਲਾ ਕੋਈ ਨਹੀਂ ਹੈਗਾ। ਆ ਮੈਂ ਹੁਣ ਜਮਾਂ ਹੀ ਕੋਲ ਖੜਾ, ਮੈਨੂੰ ਤਾਂ ਆਪ ਨੂੰ ਨਹੀਂ ਡਰ ਜਿਹਾ ਲੱਗਦਾ, ਜਮਾਂ ਹੀ ਐਨ ਹਾਂ ਉਹ ਨੇ ਸਾਊ ਜੇ ਨੇ, ਦੇਖਣ ਨੂੰ ਐ ਲੱਗਦਾ ਨਹੀਂ ਵੀ ਆਮ ਬੰਦਾ ਜੇ ਅੰਦਰ ਆਊਗਾ ਉਹਨੂੰ ਖਤਰਾ ਜਿਹਾ ਲੱਗੂਗਾ ਵੀ ਕਿਤੇ ਪੈ ਹੀ ਨਾ ਜਾਵੇ, ਪਰ ਦੇਖਣ ਨੂੰ ਹਾਂ।
ਬਿਲਕੁਲ ਹੀ ਬਿਲਕੁਲ, ਇਹ ਦੇਖਣ ਨੂੰ ਖਤਰਨਾਕ ਨੇ ਜੀ ਇਹ ਥੋੜੇ ਜ਼ਿਆਦਾ, ਉਦਾਂ ਫਰੈਂਡਲੀ ਨੇ, ਆਪਣੇ ਪਾਲੇ ਹੋਏ ਏਦਾਂ ਨੇ ਵੀ ਫੁੱਲ ਫਰੈਂਡਲੀ ਨੇ ਇਹ।
ਆਹ ਕੁੱਤੇ ਦੇ ਮਾੜਾ ਜਿਹਾ ਜ਼ੂਮ ਮਾਰੋ, ਦੇਖੋ ਇਹਦੀਆਂ ਅੱਖਾਂ ਕਿੰਨੀਆਂ ਸੋਹਣੀਆਂ। ਔਡ ਆਈਜ਼ ਚ ਆ ਜਾਂਦਾ ਵੀਰੇ ਇਹ?
ਇਹ ਬਲੂ ਆਈਜ਼ ਆ ਜੀ।
ਇਹ ਬਲੂ ਆਈਜ਼ ਚ ਆ ਜਾਂਦਾ।
ਹਾਂਜੀ
ਇਹਨਾਂ ਦੇ ਅੱਖਾਂ ਦੇ ਹਿਸਾਬ ਨਾਲ ਮੁੱਲ ਹੁੰਦਾ ਹੈ
ਬਿਲਕੁਲ ਜੀ ਬਿਲਕੁਲ, ਅੱਖਾਂ ਦੇ ਹਿਸਾਬ ਨਾਲ, ਇਹਨਾਂ ਦੇ ਵਾਲਾਂ ਦੇ ਹਿਸਾਬ ਨਾਲ ਇਹਨਾਂ ਦਾ ਮੁੱਲ ਹੁੰਦਾ ਆ।
ਉਦਾਂ।
ਉਦਾਂ ਇਹਨਾਂ ਦਾ ਪ੍ਰਾਈਸ ਦੀ ਗੱਲ ਕਰੀਏ ਤਾਂ ਲਗਭਗ ਜਿਹਦੇ ਪੇਪਰ ਲੈਣੇ ਹੁੰਦੇ ਨੇ, ਇਹਦੇ 'ਚ ਵੀ ਰਜਿਸਟਰ ਹੁੰਦੇ ਨੇ, KCI register, ਉਹ ਰਜਿਸਟਰ ਹੁੰਦੇ ਨੇ ਕੁੱਤੇ ਇਹ KCI।
ਅੱਛਾ, ਇਹਨਾਂ ਦਾ ਵੀ ਲਾਇਸੈਂਸ ਬਣਦਾ? ਠੀਕ ਆ। ਜੋ ਲੋ ਜਿਵੇਂ ਕਾਰਾਂ ਗੱਡੀਆਂ ਦੇ ਕਾਗਜ਼ ਹੁੰਦੇ ਨੇ, ਇਹਨਾਂ ਦੇ ਵੀ ਕਾਗਜ਼ ਬਣਦੇ ਨੇ, ਟੀਕੇ ਸਾਰਾ ਕੁਝ ਉਹਦਾ ਡਿਟੇਲ ਲਿਖੀ ਹੁੰਦੀ ਹੈ ਵੀ ਕਿਹੜੀ ਬਲੱਡ ਲਾਈਨ ਆ।
ਹਾਂਜੀ, ਉਹਦੇ 'ਚ ਉਹਦੇ ਤੇ ਬਿਲਕੁਲ ਜੀ, ਇਹਨਾਂ ਦੀ ਮਦਰ ਕਿਹੜੀ ਆ, ਜਿਵੇਂ ਆਪਾਂ ਇੱਕ ਪੱਪੀ ਦਿੰਨੇ ਆ, ਉਹਦੀ ਮਦਰ ਕਿਹੜੀ ਆ, ਉਹਦੀ ਮਦਰ ਦੀ ਮਦਰ ਕਿਹੜੀ ਆ, ਉਹਦਾ ਫਾਦਰ ਕਿਹੜਾ ਆ, ਉਹਦੇ ਫਾਦਰ ਦਾ ਮਦਰ ਫਾਦਰ ਕਿਹੜਾ ਆ, ਸਾਰਾ ਕੁਝ ਉਹਦੇ ਤੇ ਲਿਖਿਆ ਹੁੰਦਾ ਹੈ ਪਿਛਲੀਆਂ 3 ਪੀੜ੍ਹੀਆਂ 'ਚ।
ਅੱਛਾ, ਜਿਵੇਂ ਰਾਸ਼ਨ ਕਾਰਡ ਹੁੰਦੇ ਨੇ ਆਪਣੇ, ਉਵੇਂ ਇਹਨਾਂ ਦਾ ਵੀ ਰਾਸ਼ਨ ਕਾਰਡ।
ਹਾਂਜੀ ਬਿਲਕੁਲ ਜੀ ਬਿਲਕੁਲ।
ਠੀਕ ਆ, ਠੀਕ ਆ। ਤੇ
ਹਾਂਜੀ, ਇਹਦਾ ਰੇਟ ਦੀ ਗੱਲ ਕਰੀਏ ਤਾਂ ਆਮ ਨਾਰਮਲ ਰੇਟ 17-18 ਹਜ਼ਾਰ ਤੋਂ ਸ਼ੁਰੂ ਹੋ ਜਾਂਦਾ, ਉਹ ਕਹਿ ਲਓ ਵੀ ਲੱਖਾਂ ਤੱਕ ਪਹੁੰਚ ਜਾਂਦੇ ਨੇ ਫਿਰ ਤਾਂ।
ਹਸਕੀ ਦੇ
ਹਾਂਜੀ, 17-18 ਹਜ਼ਾਰ ਤੋਂ ਇੱਕ ਇੱਕ ਕਤੂਰਾ ਦਾ ਰੇਟ ਸ਼ੁਰੂ ਹੋ ਕੇ ਫਿਰ ਆਪਣੇ ਤੇ ਡਿਪੈਂਡ ਆਪਾਂ ਕਿੰਨੇ ਇੰਪੋਰਟ ਵਾਲੇ ਲੈਣੇ ਨੇ ਬਲੱਡ ਲਾਈਨ ਦੇ ਜਾਂ ਕੁਝ ਹੋਰ।
ਓਕੇ ਜੀ, ਠੀਕ ਆ। ਇਹ ਜਾਣੀ ਪਿਓਰ ਨੇ ਸਾਰੀ, ਇਹ ਕੋਈ ਮਿਕਸ ਨਹੀਂ ਹੋਊਗਾ?
ਹਾਂਜੀ, ਸਾਰੇ ਕੁੱਤੇ ਪਿਓ। ਨਹੀਂ ਨਹੀਂ ਨਹੀਂ, ਉਹ ਕੁਝ ਅਲਾਸਕਨ ਨੇ ਆ, ਜਿਵੇਂ ਬੁਲੀ ਕੋਟ ਦੇ ਵਿੱਚ ਆ ਬੱਚਾ ਲਿਆ, ਹਜੇ 3 ਮਹੀਨੇ ਦਾ ਬੱਚਾ ਇਹ।
ਠੀਕ ਆ। ਹੂੰ ਹੂੰ ਇਹ ਵਾਲਾ?
ਹਾਂਜੀ,
ਅੱਛਾ, ਇਹ ਬੁਲੀ ਕੋਟ ਚ ਆ?
ਇਹ ਬੁਲੀ ਕੋਟ ਦੇ ਵਿੱਚ ਆ, ਇਹ ਵੀ ਆਪਾਂ ਬੱਚਾ ਲੈ ਗਿਆ ਸੀਗਾ, ਕਹਿ ਲਓ 35 ਦਿਨ ਦਾ ਬੱਚਾ ਲੈ ਕੇ ਆਏ ਸੀ ਇਹ।
ਠੀਕ ਆ, ਓਕੇ।
ਹਾਂਜੀ, ਤੇ ਇਹਨਾਂ ਦੇ
ਉਧਰ ਰਿਟਰੀਵਰ ਬੰਨਿਆ ਹੋਇਆ ਹੈ,
ਇਹ ਰਿਟਰੀਵਰ ਪਹਿਲਾਂ ਕੰਮ ਸ਼ੁਰੂ ਅਸੀਂ ਰਿਟਰੀਵਰ ਤੋਂ ਹੀ ਕਰਿਆ ਸੀਗਾ।
ਇਹ ਮੇਲ ਆ ਇਹ?
ਇਹ ਮੇਲ ਆ, ਸਟੱਡ ਆ ਜੀ ਆਪਣਾ। ਇਹ ਕੰਮ ਸ਼ੁਰੂ ਰਿਟਰੀਵਰ ਤੋਂ ਹੀ ਕਰਿਆ ਸੀ ਜਦੋਂ ਪਹਿਲੇ ਅੱਜ 2021 ਦੇ ਵਿੱਚ ਲੈ ਕੇ ਆਏ ਸੀਗੇ ਅਸੀਂ, ਦੋ ਕਤੂਰੇ ਲੈ ਕੇ ਆਏ ਸੀ ਕੁੱਤੀਆਂ, ਤੇ ਉੱਥੋਂ ਕੰਮ ਸ਼ੁਰੂ ਕਰਿਆ ਸੀਗਾ।
ਠੀਕ ਆ। ਤੇ ਹੌਲੀ ਹੌਲੀ ਫਿਰ ਵਾਧਾ ਵਾਧਾ। ਅੱਛਾ, ਹੂੰ
ਪਰ ਸ਼ੌਂਕ ਨੂੰ ਘਰ ਨੂੰ ਲਿਆਂਦਾ ਸੀਗਾ, ਫਿਰ ਹੌਲੀ ਹੌਲੀ ਪਤਾ ਲੱਗਿਆ ਵੀ ਚੱਲ ਇਹ ਵੀ ਕੰਮ ਵਧੀਆ ਆ।
ਹੂੰ
ਤੇ ਉਦੋਂ ਬਾਅਦ ਇਹ ਆਪਣੇ ਬੱਚਾ ਇੱਕ ਰੱਖ ਲਿਆ ਸੀ ਕੁੱਤੀ ਦਾ, ਤੇ ਕੁੱਤੀ ਦੀ ਬਾਈ।
ਅੱਛਾ, ਇਹ ਜੜ ਤੁਸੀਂ ਰੱਖ ਲਈ ਵੀ ਜੜ ਜੀ ਤੋਂ ਜੜ ਲੱਗੀ ਆ ਉਹ ਸਾਂਭ ਲਿਆ।
ਹਾਂਜੀ, ਹਾਂ, ਉਹਦਾ ਇੱਕ ਬੱਚਾ ਰੱਖ ਲਿਆ ਸੀਗਾ ਜੀ।
ਤੇ ਇਹ ਤਾਂ ਹੋ ਗਏ ਮਿੱਤਰੋ ਵੀ ਬੜੀ ਬਰੀਡ।
ਹਾਂਜੀ,
ਠੀਕ ਆ, ਹੁਣ ਤੁਹਾਨੂੰ ਆ ਨਿਗਾਹ ਮਰਾਉਂਦੇ ਆ, ਛੋਟੀ ਬਰੀਡ ਦੇਖੋ ਤੁਸੀਂ ਕਿੰਨਾ ਸੋਹਣਾ ਛਿੱਟ ਜੂ ਇਹ, ਛਿੱਟ ਜੂ ਕਹਿੰਦੇ ਇਹਨੂੰ।
ਸ਼ਿਟ you ਕਹਿੰਦੇ ਨੇ ਜੀ ਇਹ, ਚਾਈਨੀਜ਼ ਕੁੱਤਾ ਕਹਿੰਦੇ ਹੁੰਦੇ ਨੇ ਇਹਨੂੰ।
ਅੱਛਾ, ਕੱਢ ਲਵਾਂ ਇਹਨੂੰ, ਵੱਢੂ ਤਾਂ ਨਹੀਂ ਇਹ?
ਕੱਢ ਲਓ ਜੀ, ਕੱਢ ਲਓ, ਇਹਨੇ ਕੀ ਵੱਢਣਾ।
ਆ ਵਾਹ ਵੀ ਵਾਹ। ਆਹ ਦੇਖੋ ਮਿੱਤਰੋ ਕੁੱਤਾ ਕਿੰਨਾ ਸੋਹਣਾ, ਇੰਨੀ ਕੁ ਛੋਟੀ ਨਸਲ ਦਾ, ਐਡਾ ਕੀ ਰਹਿਣਾ ਕੱਦ ਕਾਠ ਇਹਦਾ?
ਆਹ ਦੇਖੋ ਜੀ, ਆਹ ਇਹਦੀ ਮਦਰ ਆ।
ਅੱਛਾ।
ਇਹ ਇਹਦੀ ਮਦਰ ਆ, ਇਹਦਾ ਹੱਦ ਸਾਈਜ਼ ਇੰਨਾ ਆ, ਇਹ ਕਹ ਲਓ 1 ਸਾਲ ਤੋਂ ਉੱਪਰ ਆ। ਇਹ ਪਹਿਲੇ ਹੀ ਲੀਟਰ ਇਹਨਾਂ ਦਾ ਆ, ਉਹਦਾ ਬੱਚਾ ਇੱਕ ਰੱਖ ਲਿਆ ਸੀਗਾ ਆਪਾਂ ਨੇ, ਬਾਕੀ ਕਤੂਰੇ ਸੇਲ ਹੋ ਗਏ, ਇੱਕ ਫੀਮੇਲ ਰੱਖ ਲਈ ਸੀ ਆਪਾਂ।
ਇਹਦਾ ਕੀ ਪ੍ਰਾਈਸ ਆ ਬਈ?
ਇਹਦਾ ਪ੍ਰਾਈਸ ਤਕਰੀਬਨ 8-10 ਹਜ਼ਾਰ ਰੁਪਈਆ ਆ ਇੱਕ ਫੀਮੇਲ ਦਾ।
ਅੱਛਾ,
ਜਿਹੜਾ ਮੇਲ ਦਾ, ਉਹੀ ਮੇਲ ਦਾ ਰੇਟ ਵੱਧ ਜਾਂਦਾ, ਗਰਮੀ ਕਰਕੇ ਰੇਟ ਥੋੜਾ ਘਟ ਜਾਂਦਾ, ਸਰਦੀ ਦੇ ਵਿੱਚ ਰੇਟ ਵੱਧ ਜਾਂਦਾ ਆ।
ਇਹ ਤਾਂ ਫਿਰ ਏਸੀ ਵਾਲੇ ਕੁੱਤੇ ਹੋ ਗਏ ਹਨਾ। ਇਹ ਦੇਖਿਆ ਗਰਮੀ ਗੁਰਮੀ ਵਾਲੇ ਤਾਂ ਹੈ ਨਹੀਂ, ਜਿਹੜੇ ਹਿਸਾਬ ਨਾਲ ਇਹਦੇ ਬਾਲ ਬੂਲ ਜੇ ਨੇ।
ਇਹ ਰਹਿੰਦਾ ਹੀ ਮੇਰੇ ਨਾਲ ਅੰਦਰ ਕਮਰੇ 'ਚ, ਏਸੀ 'ਚ ਰਹਿੰਦੇ ਨੇ ਇਹ।
ਅੱਛਾ, ਏਸੀ 'ਚ ਰਹਿੰਦੇ ਨੇ।
ਏਸੀ 'ਚ। ਉੱਦਾਂ
ਆਹ ਇਹ ਪਮੇਰੀਅਨ ਹੋ ਗਏ?
ਇਹ ਹਾਂਜੀ, ਇਹ ਪਮੇਰੀਅਨ ਦਾ ਇੱਕ ਇੱਥੇ ਆਪਣੇ ਨਾਲ ਦੇ ਪਿੰਡ ਦੇ ਇੱਕ ਕੁੱਤੀ ਸੂਈ ਸੀ, ਉਹਦੇ ਕੁੱਤੀ ਦੀ ਡੈਥ ਹੋ ਗਈ।
ਅੱਛਾ।
ਉਹਨਾਂ ਨੂੰ ਸਾਂਭਣੇ ਔਖੇ ਲੱਗੇ, ਉਹ ਕਹਿੰਦੇ ਵੀ
ਇਹ ਸੇਲ ਤੇ ਨੇ ਫਿਰ ਹੁਣ ਇਹ ਸਾਰੀ?
ਇਹ ਹਾਂਜੀ, ਇਹ ਸਾਰੀ ਸੇਲ ਕਰਨੇ ਵਾਲੇ ਨੇ।
ਇਹਦੀ ਵੀ ਫਿਰ ਦੱਸ ਦਿਓ ਕੀ ਪ੍ਰਾਈਸ ਆ, ਆਪਾਂ ਹੁਣੇ ਵੀਡੀਓ ਦੇ ਵਿੱਚ ਤੁਹਾਡਾ ਨੰਬਰ ਪਾ ਦੇਣਾ।
ਇਹ ਕੋਈ ਚੱਕਰ ਨਹੀਂ ਆ, ਜਿਹਨੇ ਲੋੜ ਆ ਤੁਸੀਂ ਤੁਹਾਡੇ ਨਾਲ ਕੰਟੈਕਟ ਕਰ ਲੈ, ਮੇਰਾ ਨੰਬਰ ਦੇ ਦਿਓ।
ਇਹ ਕਿੰਨੇ ਦਿਨਾਂ ਦੇ ਨੇ?
ਇਹ ਹੋ ਗਏ 28 ਦਿਨ ਦੇ ਕਤੂਰੇ ਹੋ ਗਏ ਜੀ ਇਹ।
28 ਦਿਨ ਦੇ ਹੋ ਗਏ। ਇਹਨਾਂ ਦੇ ਵੈਕਸੀਨ ਫਿਰ ਕਿੰਨੇ ਟਾਈਮ ਦੀ ਲੱਗਦੀ ਹੁੰਦੀ ਆ, ਉਹ ਵੀ ਜਾਣਕਾਰੀ ਸਾਨੂੰ ਦੇ ਦਿਓ। ਫਿਰ ਕਈਆਂ ਨੂੰ ਹੁਣ ਨੌਲੇਜ ਨਹੀਂ ਹੁੰਦੀ ਹੈਗੀ ਵੀ ਅਸੀਂ ਕਿਹੜੇ ਟਾਈਮ ਤੇ ਕਿਹੜੀ ਵੈਕਸੀਨ ਲਾਉਣੀ ਆ।
ਹਾਂਜੀ, ਵੈਕਸੀਨੇਸ਼ਨ, ਪਹਿਲੀ ਵੈਕਸੀਨੇਸ਼ਨ ਲਗਭਗ 45-50 ਦਿਨ ਦੇ ਅੰਦਰ ਅੰਦਰ ਲੱਗ ਜਾਂਦੀ ਆ।
ਅੱਛਾ।
ਜਿਵੇਂ ਕਹਿ ਲਈਏ ਆਪਾਂ ਬੱਚਾ ਜੰਮਦਾ ਇੱਕ, ਤੇ ਹੁਣ ਅੱਜ ਕੱਲ੍ਹ ਬੱਚਿਆਂ ਦੀ ਵੈਕਸੀਨ ਪੱਕਾ ਸ਼ੁਰੂ ਤੋਂ ਹੀ ਲੱਗਦੀ ਆ, ਉਵੇਂ ਹੀ ਕੁੱਤਿਆਂ ਦੇ ਹੀ, ਕਤੂਰਿਆਂ ਦੇ ਵੀ ਵੈਕਸੀਨ ਲੱਗਦੀ ਆ 45 ਦਿਨ, ਫਿਰ ਉਸ ਤੋਂ ਬਾਅਦ 28 ਦਿਨ ਬਾਅਦ ਫੇਰ ਲੱਗਦੀ ਆ, ਫਿਰ 28 ਦਿਨ ਬਾਅਦ ਰੈਬੀਜ਼ ਦੇ ਟੀਕੇ ਲੱਗਦੇ ਨੇ ਹਲਕਾ ਦੇ।
ਤਿੰਨ, ਅੱਛਾ, ਹਲਕਾ ਦੇ ਤਾਂ ਫਿਰ ਤੀਏ ਤੇ ਲੱਗਣਾ। ਤਿੰਨ। ਲੋ ਜੀ, ਇਹ ਆਪਣੇ ਵੀਰ ਸੀਗੇ ਰਾਜੇਵਾਲ ਤੋਂ, ਇਹਨਾਂ ਦਾ ਨੰਬਰ ਤੁਹਾਨੂੰ ਮੈਂ ਸਕਰੀਨ ਦੇ ਉੱਤੇ ਦੇ ਦੇਣਾ ਆ। ਜੇ ਕਿਸੇ ਮੇਰੇ ਵੀਰ ਨੇ ਛੋਟੀ ਬਰੀਡ ਤੋਂ ਹਸਕੀ ਹੋ ਗਿਆ, ਕੋਈ ਹੋਰ ਰਿਟਰੀਵਰ ਹੋ ਗਿਆ, ਜਿੰਨੇ ਵੀ ਮੰਨ ਲਓ ਵੀ ਨਸਲ ਦੇ ਬਾਹਰੋਂ ਕੋਈ ਇੰਪੋਰਟ ਕਰਾਉਣਾ, ਕੋਈ ਵੀ ਨਸਲ ਦਾ ਕੁੱਤਾ ਲੈਣਾ ਆ ਤੇ ਜਾਂ ਕਤੂਰਾ ਲੈਣਾ ਆ, ਪੱਪੀ ਛੋਟਾ ਜਿਹਾ ਜੋੜਾ ਲੈਣਾ, ਸਾਰਾ ਕੁਝ ਇੱਥੇ ਮਿਲ ਜਾਣਾ ਆ। ਇਹ ਨੰਬਰ ਚੱਲਦਾ ਸਕਰੀਨ ਤੇ, ਤੁਸੀਂ ਸਕਰੀਨ ਤੇ ਕਾਲ ਕਰਕੇ ਇਹਨਾਂ ਨਾਲ ਸੰਪਰਕ ਕਰੋ। ਪਿੰਡ ਸਾਡਾ ਰਾਜੇਵਾਲ ਆ, ਰਾਜੇਵਾਲ ਦੇ ਵਿੱਚ, ਤੇ ਤਹਿਸੀਲ ਸਾਡੀ ਸਮਰਾਲਾ। ਇੱਕ ਰਾਜੇਵਾਲ ਖੰਨੇ ਕੋਲ ਆ, ਉੱਧਰ ਨਹੀਂ ਜਾਣਾ, ਇੱਧਰ ਆਉਣਾ ਆ।
ਖਾਸੀ ਲੰਬੀ।
ਲੈ ਜੀ।